ਸਤਿ ਸ਼੍ਰੀ ਅਕਾਲ ਜੀ। ਇਹ ਕੀ ਆ ਬਹੂ, ਕੀ ਕੀਤਾ ਤੂੰ? ਨੌਕਰੀ ਛੱਡ ਦਿੱਤੀ? ਕਿਹਨੂੰ ਪੁੱਛ ਕੇ ਨੌਕਰੀ ਛੱਡੀ ਤੂੰ? ਮਾਂ ਜੀ, ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਆ। ਮੈਂ ਹੁਣ ਆਪਣਾ ਫੈਸਲਾ ਖੁਦ ਲਵਾਂਗੀ ਤੇ ਹਾਂ, ਜਿੰਨਾ ਕੰਮ ਮੇਰੇ ਕੋਲੋਂ ਹੋ ਸਕਦਾ ਆ ਓਨਾ ਹੀ ਕਰੂੰਗੀ। ਤੁਹਾਨੂੰ ਖੁਸ਼ ਕਰਨ ਦੇ ਚੱਕਰ ਵਿੱਚ ਹੁਣ ਮੈਂ ਆਪਣੇ ਸਰੀਰ ਨੂੰ ਤੇ ਆਪਣੇ ਆਪ ਨੂੰ ਹੋਰ ਬਰਬਾਦ ਨਹੀਂ ਕਰੂੰਗੀ। ਬਹੁਤ ਕਰਕੇ ਵੇਖ ਲਿਆ ਮੈਂ, ਪਰ ਤੁਹਾਡਾ ਮੂੰਹ ਵਿੰਗੇ ਦਾ ਵਿੰਗਾ ਹੀ ਰਿਹਾ। ਕਦੀ ਮੂੰਹ ਤੇ ਤਾਂ ਖੁਸ਼ੀ ਵੇਖੀ ਹੀ ਨਹੀਂ ਆ। ਤੁਹਾਨੂੰ ਖੁਸ਼ ਕਰਨ ਦੇ ਚੱਕਰ ਵਿੱਚ ਦਿਨ ਨੂੰ ਦਿਨ ਨਹੀਂ ਸਮਝਦੀ। ਘਰ-ਬਾਰ ਮੈਂ ਇੱਕ ਕਰ ਦਿੱਤਾ ਆ, ਪਰ ਫਿਰ ਵੀ ਤੁਹਾਡਾ ਮੂੰਹ ਲਮਕਿਆ ਹੀ ਰਿਹਾ। ਬਸ ਬਹੁਤ ਹੋ ਗਿਆ, ਕਹਿੰਦੇ ਹੋਏ ਗੁੱਸੇ ਵਿੱਚ ਡਿੰਪਲ ਆਪਣੇ ਕਮਰੇ ਵਿੱਚ ਚਲੀ ਗਈ। ਡਿੰਪਲ ਦਾ ਗੁੱਸਾ ਵੇਖ ਕੇ ਸੱਸ ਸਹਿਮ ਗਈ ਸੀ। ਅਸਲ ਵਿੱਚ ਡਿੰਪਲ ਨੂੰ ਪੂਰਾ 1 ਸਾਲ ਹੋ ਗਿਆ ਵਿਜੇ ਨਾਲ ਵਿਆਹ ਕਰਕੇ ਇਸ ਘਰ ਵਿੱਚ ਆਏ ਹੋਏ। ਸਹੁਰੇ ਘਰ ਵਿੱਚ ਵਿਜੇ, ਵਿਜੇ ਦੇ ਪਾਪਾ, ਮਾਂ ਤੇ ਛੋਟੀ ਭੈਣ ਜੋਤੀ ਰਹਿੰਦੀ ਸੀ। ਡਿੰਪਲ ਦੀ ਸੱਸ ਥੋੜ੍ਹੀ ਲਾਲਚੀ ਕਿਸਮ ਦੀ ਔਰਤ ਸੀ। ਲਾਲਚੀ ਕੀ ਮਤਲਬ ਕਿਸੇ ਦਾ ਸਕੂਨ ਉਹਨੂੰ ਬਰਦਾਸ਼ਤ ਹੀ ਨਹੀਂ ਹੁੰਦਾ ਸੀ। ਉਹਨਾਂ ਦੀ ਇੱਕ ਭੈਣ ਸੀ ਜਿਹਦੀ ਬਹੂ ਨੌਕਰੀ ਕਰਦੀ ਸੀ। ਪਿੰਡ ਵਿੱਚ ਵੀ 2-3 ਘਰ ਇਹੋ ਜਿਹੇ ਸੀ ਜਿਨ੍ਹਾਂ ਦੀਆਂ ਬਹੂਆਂ ਨੌਕਰੀ ਕਰਦੀਆਂ ਸੀ, ਜਿਹੜੀਆਂ ਡਿੰਪਲ ਦੀ ਸੱਸ ਕੋਲੋਂ ਬਿਲਕੁਲ ਜਰੀਆਂ ਨਹੀਂ ਸੀ ਜਾ ਰਹੀਆਂ। ਉਹ ਚਾਹੁੰਦੀ ਸੀ ਕਿ ਉਹਦੀ ਬਹੂ ਵੀ ਨੌਕਰੀ ਕਰੇ ਤੇ ਨੌਕਰੀ ਦੇ ਨਾਲ-ਨਾਲ ਪੂਰਾ ਘਰ ਵੀ ਸਾਂਭੇ, ਮਤਲਬ ਉਹਨੂੰ ਘਰ ਦਾ ਕੰਮ ਕਰਨ ਦੀ ਵੀ ਲੋੜ ਨਾ ਪਵੇ। ਬਹੂ ਸਵੇਰ ਦਾ ਸਾਰਾ ਕੰਮ ਕਰਕੇ ਦੁਪਹਿਰ ਦਾ ਖਾਣਾ ਤੱਕ ਬਣਾ ਕੇ ਦਫ਼ਤਰ ਜਾਵੇ ਤੇ ਸ਼ਾਮ ਨੂੰ ਆ ਕੇ ਚਾਹ ਦੇ ਨਾਲ ਰਾਤ ਦਾ ਖਾਣਾ ਵੀ ਬਣਾਵੇ। ਇਸ ਲਈ ਉਹ ਵਾਰ-ਵਾਰ ਗੱਲਾਂ-ਗੱਲਾਂ ਵਿੱਚ ਡਿੰਪਲ ਨੂੰ ਤਾਅਨੇ ਮਾਰਦੀ ਕਿ ਬਹੂ, ਤੇਰਾ ਇੰਨਾ ਵੀ ਕਿਹੜਾ ਕੰਮ ਆ, ਸਵੇਰੇ 4 ਰੋਟੀਆਂ ਪਕਾ ਲਈਆਂ, ਸ਼ਾਮ ਨੂੰ 4 ਰੋਟੀਆਂ ਪਕਾ ਲਈਆਂ, ਬਸ ਪੂਰਾ ਦਿਨ ਵਿਹਲੀ ਰਹਿੰਦੀ ਆ, ਸਾਰਾ ਦਿਨ ਮੋਬਾਈਲ ਵੇਖਦੀ ਆ ਜਾਂ ਟੀਵੀ ਵੇਖਦੀ ਆ ਤੇ ਸੁੱਤੀ ਰਹਿੰਦੀ ਆ, ਇਹੋ ਤਾਂ ਕੰਮ ਆ। ਫਲਾਣੇ ਫਲਾਣੇ ਦੀ ਬਹੂ ਨੂੰ ਵੇਖ ਲਾ, ਨੌਕਰੀ ਵੀ ਕਰਦੀ ਆ ਤੇ ਘਰ ਵੀ ਸਾਂਭਦੀ ਆ। ਮੇਰੀ ਭੈਣ ਦੀ ਬਹੂ ਨੂੰ ਹੀ ਵੇਖ ਲਾ, ਉਹਨੇ ਆਪਣੇ ਪੈਸਿਆਂ ਨਾਲ ਘਰ ਦਾ ਕਿੰਨਾ ਸਮਾਨ ਬਣਾ ਲਿਆ ਆ, ਖੁਦ ਦੇ ਕਮਰੇ ਵਿੱਚ ਏਸੀ ਲਗਵਾ ਲਿਆ ਆ ਉਹਨੇ, ਤੇ ਇੱਕ ਤੂੰ ਬੈਠੇ ਬੈਠੇ 4 ਰੋਟੀਆਂ ਪਕਾਉਣ ਵਿੱਚ ਹੀ ਥੱਕ ਜਾਂਦੀ ਆ। ਇੱਕ ਮੇਰਾ ਪੁੱਤ ਇਕੱਲਾ ਕਿੰਨਾ ਕੁ ਕਮਾਵੇ ਕਿ ਸਾਰਿਆਂ ਦੇ ਖਰਚੇ ਵੀ ਚੁੱਕੇ। ਨਸੀਬ ਵਾਲੇ ਹੁੰਦੇ ਆ ਜਿਨ੍ਹਾਂ ਦੀਆਂ ਬਹੂਆਂ ਕਮਾਉਣ ਵਾਲੀਆਂ ਹੁੰਦੀਆਂ ਆ।
ਡਿੰਪਲ ਚਾਹੇ ਕਿੰਨਾ ਵੀ ਕੰਮ ਕਰ ਲਵੇ ਘਰ ਦਾ, ਘਰ ਦਾ ਕੰਮ ਕੋਈ ਥੋੜ੍ਹਾ ਨਹੀਂ ਹੁੰਦਾ। 5 ਲੋਕਾਂ ਦਾ ਪਰਿਵਾਰ ਸੀ, ਜਿਨ੍ਹਾਂ ਨੂੰ ਸਵੇਰ ਦੀ ਚਾਹ ਤੋਂ ਲੈ ਕੇ ਨਾਸ਼ਤੇ ਤੋਂ ਲੈ ਕੇ ਖਾਣਾ ਪਾਣੀ, ਰਾਤ ਦਾ ਵੀ ਖਾਣਾ ਤੇ ਘਰ ਦੀ ਸਾਫ਼ ਸਫਾਈ, ਝਾੜੂ ਪੋਚਾ, ਭਾਂਡੇ ਸਭ ਕੁਝ ਕਰਨਾ ਪੈਂਦਾ ਸੀ। ਇਹਦੇ ਬਾਵਜੂਦ ਵੀ ਉਹਦੀ ਸੱਸ ਦੀ ਨਜ਼ਰ ਵਿੱਚ ਕੋਈ ਕੰਮ ਹੀ ਨਹੀਂ ਸੀ। ਉਹਦੀ ਨਜ਼ਰ ਵਿੱਚ ਬਹੂ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਸੀ, ਜਿਸ ਲਈ ਉਹਨੂੰ ਕਮਾਉਣ ਵਾਲੀ ਬਹੂ ਚਾਹੀਦੀ ਸੀ। ਇੱਥੋਂ ਤੱਕ ਕਿ ਕਦੀ-ਕਦੀ ਤਾਂ ਉਹ ਗੱਲਾਂ-ਗੱਲਾਂ ਵਿੱਚ ਡਿੰਪਲ ਨੂੰ ਸੁਣਾਉਂਦੇ ਹੋਏ ਕਹਿੰਦੀ, ਕਿੰਨੇ ਚੰਗੇ-ਚੰਗੇ ਰਿਸ਼ਤੇ ਆਉਂਦੇ ਸੀ ਮੇਰੇ ਪੁੱਤ ਲਈ, ਇੱਕ ਤੋਂ ਇੱਕ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਆਉਂਦਾ ਸੀ, ਪਰ ਵਿਜੇ ਦੇ ਪਾਪਾ ਨੇ ਮੇਰੀ ਇੱਕ ਨਾ ਸੁਣੀ। ਰੋਜ਼-ਰੋਜ਼ ਸੱਸ ਦੇ ਤਾਨੇ ਸੁਣ-ਸੁਣ ਕੇ ਡਿੰਪਲ ਨੇ ਸੋਚਿਆ, ਸ਼ਾਇਦ ਜੇ ਮੈਂ ਵੀ ਨੌਕਰੀ ਕਰਨ ਲੱਗ ਜਾਵਾਂ ਤਾਂ ਹੋ ਸਕਦਾ ਆ ਮਾਂ ਜੀ ਖੁਸ਼ ਰਹਿਣ ਲੱਗੇ। ਘੱਟੋ ਘੱਟ ਇਸ ਘਰ ਵਿੱਚ ਮੇਰੇ ਲਈ ਖੁਸ਼ੀ ਦਾ ਮਾਹੌਲ ਤਾਂ ਮਿਲੂਗਾ। ਨੌਕਰੀ ਕਰਨੀ ਇੰਨੀ ਆਸਾਨ ਨਹੀਂ ਸੀ। ਘਰ ਦੇ ਨਾਲ-ਨਾਲ ਨੌਕਰੀ ਕਰਨੀ ਮੁਸ਼ਕਲ ਸੀ। ਫਿਰ ਵੀ ਉਹਨੇ ਇੱਕ ਵਾਰ ਆਪਣੀ ਸੱਸ ਨੂੰ ਕਿਹਾ ਕਿ ਮਾਂ ਜੀ, ਮੈਂ ਨੌਕਰੀ ਕਰਨ ਨੂੰ ਤਾਂ ਕਰ ਲਵਾਂ, ਪਰ ਘਰ ਦੇ ਕੰਮ। ਨੌਕਰੀ ਦੀ ਗੱਲ ਸੁਣਦੇ ਹੀ ਉਹਦੀ ਸੱਸ ਦੇ ਚਿਹਰੇ ਤੇ ਚਮਕ ਆ ਗਈ ਤੇ ਕਹਿਣ ਲੱਗੀ, ਘਰ ਦੇ ਕਿਹੜੇ ਕੰਮ ਆ ਬਹੂ, ਦੋ ਰੋਟੀਆਂ ਹੀ ਤਾਂ ਪਕਾਉਣੀਆਂ ਆ, ਮੈਂ ਆਪੇ ਪਕਾ ਲੂੰਗੀ, ਮੈਂ ਤਾਂ ਹਾਂ ਹੀ ਘਰ ਵਿਹਲੀ। ਤੂੰ ਜੇ ਨੌਕਰੀ ਕਰਨਾ ਚਾਹੁੰਦੀ ਆ ਤਾਂ ਆਰਾਮ ਨਾਲ ਕਰ, ਜਿਹੜਾ ਤੇਰੇ ਕੋਲੋਂ ਹੋਊਗਾ ਕੰਮ ਕਰ ਲਵੀਂ ਤੇ ਜਿਹੜਾ ਨਾ ਹੋਇਆ ਛੱਡ ਜਾਇਆ ਕਰੀਂ। ਆਪਣੀ ਸੱਸ ਦੀ ਗੱਲ ਸੁਣ ਕੇ ਡਿੰਪਲ ਨੂੰ ਵੀ ਲੱਗਾ, ਚਲੋ ਥੋੜ੍ਹਾ ਬਹੁਤ ਕੰਮ ਕਰਕੇ ਘੱਟ ਤੋਂ ਘੱਟ ਸਾਰਾ ਦਿਨ ਕਲੇਸ਼ ਭਰੇ ਮਾਹੌਲ ਤੋਂ ਤਾਂ ਦੂਰ ਹੋ ਕੇ ਨੌਕਰੀ ਹੀ ਕਰ ਲੈਂਦੀ ਆ। ਇਸ ਨਾਲ ਮਾਂ ਜੀ ਉਹਦੇ ਤੋਂ ਖੁਸ਼ ਤਾਂ ਰਹੂਗੀ, ਘਰ ਵਿੱਚ ਕਲੇਸ਼ ਵੀ ਨਹੀਂ ਹੋਊਗਾ। ਬਾਕੀ ਇਹ ਕਰਦੀ ਰਹੇ ਆਪਣੇ ਕੰਮ। ਤੇ ਡਿੰਪਲ ਦੇ ਹਿਸਾਬ ਨਾਲ ਤਾਂ ਉਹਦੀ ਨੌਕਰੀ ਕਰਨ ਤੋਂ ਬਾਅਦ ਸਭ ਕੁਝ ਸਹੀ ਹੋ ਜਾਣ ਵਾਲਾ ਸੀ, ਪਰ ਇੱਥੇ ਤਾਂ ਉਹਦੀ ਸੋਚ ਹੀ ਉਲਟ ਹੋ ਗਈ। ਮਤਲਬ ਡਿੰਪਲ ਨੇ ਨੌਕਰੀ ਲੱਭ ਲਈ, 9 ਤੋਂ 5 ਦੀ ਨੌਕਰੀ ਵੀ ਮਿਲ ਗਈ। ਸਵੇਰੇ ਉੱਠ ਕੇ ਨਾਸ਼ਤਾ ਬਣਾਉਂਦੀ, ਆਪਣੇ ਪਤੀ ਵਿਜੇ ਦੇ ਲਈ ਟਿਫਨ ਦੇ ਨਾਲ-ਨਾਲ ਆਪਣਾ ਵੀ ਟਿਫਨ ਬਣਾ ਲੈਂਦੀ, ਘਰ ਦੀ ਸਫਾਈ ਕਰਦੀ। ਬਸ ਖਾਣਾ ਪੂਰਾ ਨਹੀਂ ਬਣਾ ਪਾਉਂਦੀ ਸੀ। ਕਦੀ ਦਾਲ ਚਾਵਲ ਬਣਾ ਲੈਂਦੀ ਤੇ ਕਦੀ ਬਸ ਸਬਜ਼ੀ ਹੀ ਬਣਾ ਪਾਉਂਦੀ ਸੀ।
ਕੁਝ ਦਿਨਾਂ ਤੱਕ ਤਾਂ ਉਹਦੀ ਸੱਸ ਨੇ ਸਾਂਭ ਲਿਆ, ਪਰ ਹੌਲੀ-ਹੌਲੀ 2 ਮਹੀਨਿਆਂ ਬਾਅਦ ਡਿੰਪਲ ਨੂੰ ਕਹਿਣ ਲੱਗੀ, ਬਹੂ, ਜੇ ਥੋੜ੍ਹਾ ਛੇਤੀ ਉੱਠ ਜਾਇਆ ਕਰੇਂਗੀ ਤਾਂ ਜਿਹੜਾ ਥੋੜ੍ਹਾ ਬਹੁਤਾ ਖਾਣਾ ਬਚਦਾ ਆ ਉਹ ਵੀ ਬਣਾ ਲਵੇਂਗੀ। ਦੇਰ ਤੱਕ ਸੌਣ ਨਾਲ ਕੀ ਮਿਲਦਾ ਆ? ਛੇਤੀ ਉੱਠਣ ਦੀ ਕੋਸ਼ਿਸ਼ ਕਰਿਆ ਕਰ। ਮਾਂ ਜੀ, ਮੈਂ ਰਾਤ ਨੂੰ 11 ਵਜੇ ਸੌਂਦੀ ਹਾਂ ਤੇ ਸਵੇਰੇ 5 ਵਜੇ ਉੱਠਦੀ ਹਾਂ। ਹੁਣ ਇਹਦੇ ਬਾਵਜੂਦ ਵੀ ਮੈਂ ਕਦੋਂ ਉੱਠਾਂ? ਦਿਨੇ ਤਾਂ ਸੌਣ ਦਾ ਟਾਈਮ ਨਹੀਂ ਮਿਲਦਾ, ਰਾਤ ਨੂੰ ਵੀ ਨਾ ਸੁੱਤੀ ਤਾਂ ਮੈਂ ਬਿਮਾਰ ਹੋ ਜੂੰਗੀ। ਬਹੂ, ਜਾਂ ਤਾਂ ਸੌਂ ਲਿਆ ਕਰ ਜਾਂ ਤਾਂ ਘਰ ਦੇ ਕੰਮ ਕਰ ਲਿਆ ਕਰ। ਅੱਧਾ ਘੰਟਾ ਪਹਿਲਾਂ ਉੱਠ ਜਾਏਂਗੀ ਤਾਂ ਸਾਰਾ ਕੰਮ 8 ਵਜੇ ਤੱਕ ਆਰਾਮ ਨਾਲ ਹੋ ਜਾਊਗਾ। ਮਤਲਬ ਸਿੱਧਾ ਸਾਦਾ ਸੀ। ਉਹਦੀ ਸੱਸ ਦੇ ਕਹਿਣ ਦਾ ਮਤਲਬ ਸੀ ਕਿ ਡਿੰਪਲ ਸਾਰਾ ਖਾਣਾ ਬਣਾ ਕੇ ਹੀ ਜਾਵੇ ਤੇ ਸ਼ਾਮ ਨੂੰ ਆਉਣ ਤੋਂ ਬਾਅਦ ਤਾਂ ਉਹਨੇ ਆ ਕੇ ਘਰ ਦੇ ਕੰਮ ਕਰਨੇ ਹੀ ਸੀ। ਉਹਦੀ ਸੱਸ ਤਾਂ ਸ਼ਾਮ ਦੀ ਚਾਹ ਤੱਕ ਨਹੀਂ ਬਣਾਉਂਦੀ ਸੀ। ਜਿਵੇਂ ਹੀ ਡਿੰਪਲ ਘਰ ਆਉਂਦੀ, ਜੇ 10 ਮਿੰਟ ਆਰਾਮ ਕਰਨ ਬਹਿ ਜਾਂਦੀ ਤਾਂ ਸੱਸ ਉਹ 10 ਮਿੰਟ ਵਿੱਚ ਘੱਟ ਤੋਂ ਘੱਟ 20 ਵਾਰ ਉਹਦੇ ਕੋਲ ਆ ਜਾਂਦੀ, ਇਹ ਕਹਿੰਦੇ ਹੋਏ ਕਿ ਬਹੂ, ਚਾਹ ਬਣਾ ਦੇਵਾਂ? ਮੈਂ ਸੋਚਿਆ ਤੂੰ ਆਏਂਗੀ ਤਾਂ ਇੱਕ ਹੀ ਵਾਰ ਬਣ ਜੂਗੀ ਸਾਰਿਆਂ ਲਈ, ਤੇ ਖਾਣੇ ਵਿੱਚ ਕੀ ਬਣੂਗਾ? ਕਿਹੜੀ ਸਬਜ਼ੀ ਕੱਟ ਦੇਵਾਂ? ਛੇਤੀ ਦੱਸ, ਬਹੁਤ ਲੇਟ ਹੋ ਰਿਹਾ, ਆਰਾਮ ਕਰਨ ਦਾ ਟਾਈਮ ਨਹੀਂ ਆ। ਮਾਂ ਜੀ, ਤੁਸੀਂ ਇੱਕ ਕੰਮ ਕਰੋ, ਤੁਸੀਂ ਜਾ ਕੇ ਬੈਠੋ, ਮੈਂ 5 ਮਿੰਟ ਬਾਅਦ ਖੁਦ ਹੀ ਚਾਹ ਬਣਾ ਲਵਾਂਗੀ ਤੇ ਖਾਣਾ ਵੀ। ਨਹੀਂ ਨਹੀਂ ਬਹੂ, ਤੇਰੇ 5 ਮਿੰਟ ਵੀ ਅੱਧੇ ਘੰਟੇ ਤੋਂ ਘੱਟ ਨਹੀਂ ਹੋਣੇ। ਉਹਦੀ ਸੱਸ ਇੰਨਾ ਕਹਿੰਦੀ ਕਹਿੰਦੀ ਪਰ ਚਾਹ ਨਾ ਬਣਾਉਂਦੀ, ਪਰ ਗੱਲਾਂ ਨਾਲ ਸਾਰਾ ਖਾਣਾ ਬਣਾ ਦਿੰਦੀ ਸੀ ਤੇ ਖਾਣਾ ਉਦੋਂ ਤੱਕ ਬਣਾਉਂਦੀ ਰਹਿੰਦੀ ਜਦੋਂ ਤੱਕ ਡਿੰਪਲ ਉੱਠ ਕੇ ਖੁਦ ਰਸੋਈ ਵਿੱਚ ਨਾ ਆ ਜਾਵੇ। ਜਿਵੇਂ ਹੀ ਡਿੰਪਲ ਰਸੋਈ ਵਿੱਚ ਆਉਂਦੀ ਤਾਂ ਉਹਦੀ ਸੱਸ ਆਰਾਮ ਨਾਲ ਬਹਿ ਕੇ ਟੀਵੀ ਵੇਖਣ ਲੱਗ ਪੈਂਦੀ। ਬਸ ਇਹੋ ਤਾਂ ਉਹਨੂੰ ਚਾਹੀਦਾ ਸੀ। ਉਹ ਸਵੇਰੇ ਘਰ ਦੀ ਸਾਫ਼ ਸਫਾਈ ਦੇ ਨਾਲ ਨਾਸ਼ਤਾ ਤੇ ਖਾਣਾ ਵੀ ਬਣਾ ਕੇ ਜਾਵੇ ਤੇ ਸ਼ਾਮ ਨੂੰ ਆਉਣ ਤੋਂ ਬਾਅਦ ਸਾਰਿਆਂ ਲਈ ਚਾਹ ਤੇ ਖਾਣਾ ਬਣਾਵੇ। ਘਰ ਦੇ ਕੰਮ ਵੀ ਹੋ ਜਾਣ ਤੇ ਬਹੂ ਦੋ ਪੈਸੇ ਵੀ ਕਮਾ ਲਵੇ। ਇੱਕ ਦਿਨ ਦਫ਼ਤਰ ਦੇ ਕੰਮ ਦੇ ਚੱਕਰ ਵਿੱਚ ਡਿੰਪਲ ਬਹੁਤ ਬੁਰੀ ਤਰ੍ਹਾਂ ਥੱਕ ਚੁੱਕੀ ਸੀ। ਉਹਦੇ ਸਿਰ ਵਿੱਚ ਬਹੁਤ ਤੇਜ਼ ਦਰਦ ਹੋ ਰਿਹਾ ਸੀ। ਘਰ ਆਈ, ਦਵਾਈ ਖਾ ਕੇ ਲੇਟ ਗਈ ਤੇ ਰੋਜ਼ ਦੀ ਆਦਤ ਦੇ ਅਨੁਸਾਰ ਡਿੰਪਲ ਨੂੰ ਵੇਖਦੇ ਹੀ ਉਹਦੀ ਸੱਸ ਉਹਦੇ ਕਮਰੇ ਵਿੱਚ ਆ ਗਈ ਤੇ ਫਿਰ ਉਹ ਰੋਜ਼ ਦੀਆਂ ਪੁਰਾਣੀਆਂ ਗੱਲਾਂ, ਬਹੂ ਚਾਹ ਬਣਾ ਦੇਵਾਂ, ਬਹੂ ਖਾਣਾ ਬਣਾ ਦੇਵਾਂ, ਤਾਂ ਕਿ ਬਹੂ ਖੁਦ ਹੀ ਬੋਲ ਪਵੇ ਕਿ ਨਹੀਂ, ਰਹਿਣ ਦੇ, ਮੈਂ ਕਰ ਲਊਂਗੀ।
ਅੱਜ ਡਿੰਪਲ ਨੇ ਕੁਝ ਵੀ ਨਾ ਕਿਹਾ, ਜਿਹਦੇ ਚੱਲਦੇ ਉਹਦੀ ਸੱਸ ਹੁਣ ਚਿੜ ਗਈ ਸੀ ਤੇ ਗੁੱਸੇ ਵਿੱਚ ਰਸੋਈ ਵਿੱਚ ਜਾ ਕੇ ਭਾਂਡੇ ਪਟਕ ਪਟਕ ਕੇ ਚਾਹ ਬਣਾਉਣ ਲੱਗੀ। ਭਾਈ ਪੈਸੇ ਦਾ ਘਮੰਡ ਹੋ ਗਿਆ ਆ, ਪੈਸਾ ਕਮਾਉਣ ਲੱਗੀ ਆ। ਦੱਸੋ ਭਲਾ, ਮੈਂ ਸੱਸ ਹੋ ਕੇ ਉਹਦੇ ਪਿੱਛੇ ਪਿੱਛੇ ਘੁੰਮਾਂ ਤੇ ਇਹ ਮਹਾਰਾਣੀ ਘਮੰਡ ਵਿੱਚ ਗੱਲ ਨਾ ਕਰੇ। ਇਵੇਂ ਲੱਗ ਰਿਹਾ ਆ ਜਿਵੇਂ ਮੇਰੇ ਲਈ ਕਮਾ ਰਹੀ ਹੋਵੇ। ਹੌਲੀ ਹੌਲੀ ਕਰਕੇ ਉਹਦੀ ਸੱਸ ਆਪਣੀ ਪੁਰਾਣੀ ਆਦਤ ਤੇ ਆ ਗਈ ਸੀ। ਛੋਟੀ ਤੋਂ ਛੋਟੀ ਗੱਲ ਤੇ ਵੀ ਡਿੰਪਲ ਨੂੰ ਝਿੜਕਣ ਲੱਗਦੀ, ਉਹਦੇ ਉੱਤੇ ਚਿੱਲਾਉਣ ਲੱਗਦੀ। ਇੱਕ ਤਾਂ ਘਰ ਦੇ ਕੰਮ ਦੀ ਟੈਨਸ਼ਨ, ਉੱਤੋਂ ਦਫ਼ਤਰ ਦੀ ਟੈਨਸ਼ਨ ਤੇ ਦੂਜੇ ਪਾਸੇ ਉਹਦੀ ਸੱਸ ਦਾ ਹਰ ਛੋਟੀ-ਛੋਟੀ ਗੱਲ ਤੇ ਫਿਰ ਤਾਨੇ ਦੇਣਾ। ਤੇ ਹੁਣ ਉਹਦੇ ਤਾਨਿਆਂ ਵਿੱਚ ਇੱਕ ਨਵੀਂ ਹੀ ਲਾਈਨ ਜੁੜ ਗਈ ਸੀ, ਨੌਕਰੀ ਦਾ ਘਮੰਡ। ਜਿਹੜੇ ਤਾਨਿਆਂ ਤੋਂ ਬਚਣ ਲਈ ਡਿੰਪਲ ਨੇ ਨੌਕਰੀ ਕੀਤੀ ਸੀ, ਉਹ ਦੁਬਾਰਾ ਉਹਨੂੰ ਸੁਣਨੇ ਪੈ ਰਹੇ ਸੀ। ਰੋਣ ਲੱਗੀ ਡਿੰਪਲ ਆਪਣੀ ਸੱਸ ਦੀ ਗੱਲ ਸੁਣ ਕੇ ਤੇ ਮਨ ਹੀ ਮਨ ਵਿੱਚ ਸੋਚਣ ਲੱਗੀ, ਮਤਲਬ ਚਾਹੇ ਕੁਝ ਵੀ ਹੋ ਜਾਵੇ, ਇਹ ਤਾਨੇ ਤੇ ਇਹ ਨਫ਼ਰਤ ਮੇਰਾ ਪਿੱਛਾ ਨਹੀਂ ਛੱਡਣ ਵਾਲੇ। ਮੈਨੂੰ ਲੱਗਾ ਕਿ ਜੇ ਮੈਂ ਨੌਕਰੀ ਕਰਨ ਲੱਗੀ, ਮੈਨੂੰ ਇਹਨਾਂ ਤਾਨਿਆਂ ਤੇ ਇਹਨਾਂ ਗਾਲਾਂ ਤੋਂ ਛੁਟਕਾਰਾ ਮਿਲ ਜਾਊਗਾ, ਪਰ ਇੱਥੇ ਤਾਂ ਕੁਝ ਵੀ ਨਹੀਂ ਬਦਲਿਆ, ਸਭ ਕੁਝ ਪਹਿਲਾਂ ਵਰਗਾ ਹੀ ਆ। ਇੱਕ ਵਾਰ ਉਹਨੇ ਆਪਣੀ ਸੱਸ ਨੂੰ ਕਿਹਾ, ਮਾਂ ਜੀ ਤੁਸੀਂ ਕੀ ਚਾਹੁੰਦੇ ਹੋ, ਮੈਂ ਘਰ ਤੇ ਬਾਹਰ ਦੋਵੇਂ ਕੰਮ ਕਰਾਂ? ਮੈਂ ਵੀ ਇਨਸਾਨ ਆ, ਕੋਈ ਰਾਖਸ਼ ਤਾਂ ਨਹੀਂ ਆ। ਹਾਂ ਹਾਂ ਬਹੂ, ਖਾਣਾ ਬਣਾਉਣ ਵਿੱਚ ਤਾਂ ਤੂੰ ਰਾਖਸ਼ ਹੋ ਗਈ, ਤੇ ਫਲਾਣੇ ਦੀ ਬਹੂ ਨੂੰ ਵੇਖ, ਮੇਰੀ ਭੈਣ ਦੀ ਹੀ ਬਹੂ ਨੂੰ ਵੇਖ ਲਾ, ਨੌਕਰੀ ਵੀ ਕਰਦੀ ਆ ਤੇ ਘਰ ਵੀ ਸਾਂਭਦੀ ਆ। ਮਾਂ ਜੀ, ਕੀ ਤੁਸੀਂ ਵੇਖਣ ਜਾਂਦੇ ਹੋ ਕਿ ਉਹ ਕਿਵੇਂ ਘਰ ਸਾਂਭਦੀ ਆ? ਤੁਹਾਡੀ ਭੈਣ ਘਰ ਦਾ ਸਾਰਾ ਕੰਮ ਕਰਦੀ ਆ, ਫਿਰ ਜਾ ਕੇ ਉਹਦੀ ਬਹੂ ਨੌਕਰੀ ਕਰਦੀ ਆ। ਤੇ ਜਿਹੜੇ ਫਲਾਣੇ ਫਲਾਣੇ ਦੀ ਬਹੂ ਦੀਆਂ ਤੁਸੀਂ ਗੱਲਾਂ ਕਰਦੇ ਹੋ, ਉਹਦੇ ਘਰ ਉਹਦੀ ਸੱਸ ਕੰਮ ਵਿੱਚ ਉਹਦੀ ਮਦਦ ਕਰਦੀ ਆ, ਫਿਰ ਜਾ ਕੇ ਉਹ ਬਾਹਰ ਨਿਕਲ ਕੇ ਕੰਮ ਕਰਦੀ ਆ। ਨਹੀਂ ਪਤਾ ਤਾਂ ਜਾ ਕੇ ਪਤਾ ਕਰੋ। ਤੁਹਾਡਾ ਮੁੰਡਾ ਜੇ ਨੌਕਰੀ ਕਰਦਾ ਆ ਤਾਂ ਸਵੇਰੇ ਸੌਂ ਕੇ ਉੱਠਦਾ ਆ ਤੇ ਆਰਾਮ ਨਾਲ ਨਹਾ ਕੇ ਸਿੱਧਾ ਦਫ਼ਤਰ, ਤੇ ਸ਼ਾਮ ਨੂੰ ਆਉਂਦਿਆਂ ਹੀ ਥੱਕ ਕੇ ਲੇਟ ਜਾਂਦਾ ਆ। ਤੇ ਮੈਂ ਕੋਈ ਰਾਖਸ਼ ਆ? ਮੈਂ ਸੌਂ ਕੇ ਉੱਠਾਂ ਤਾਂ ਘਰ ਦਾ ਸਾਰਾ ਕੰਮ ਨਿਬੇੜ ਕੇ ਜਾਵਾਂ ਤੇ ਸਾਰਾ ਦਿਨ ਦਫ਼ਤਰ ਵਿੱਚੋਂ ਥੱਕ ਕੇ ਆਵਾਂ ਤੇ ਘਰ ਆਉਣ ਤੋਂ ਬਾਅਦ ਨੌਕਰਾਂ ਵਾਂਗ ਫਿਰ ਕੰਮ ਵਿੱਚ ਲੱਗ ਜਾਵਾਂ, ਤੇ ਤੁਹਾਨੂੰ ਥੋੜੀ ਵੀ ਤਕਲੀਫ ਨਾ ਹੋਵੇ। ਤੁਸੀਂ ਕਿਹੜਾ ਮੇਰੀ ਮਦਦ ਕਰਦੇ ਹੋ? ਤੁਸੀਂ ਕਿਹੜਾ ਮੇਰੇ ਨਾਲ ਰਸੋਈ ਸਾਂਭਦੇ ਹੋ? ਵੈਸੇ ਤਾਂ ਦੋ ਹੀ ਰੋਟੀਆਂ ਦਾ ਕੰਮ ਹੁੰਦਾ ਆ ਨਾ, ਹੁਣ ਉਹ ਦੋ ਰੋਟੀਆਂ ਪਹਾੜ ਹੋ ਗਈਆਂ। ਸਾਂਭੋ ਤੁਸੀਂ ਦੋ ਰੋਟੀਆਂ, ਨੌਕਰੀ ਵਾਲੀ ਬਹੂ ਲੈਣਾ ਕੋਈ ਇੰਨਾ ਵੀ ਆਸਾਨ ਨਹੀਂ ਆ।
ਘਰ ਸਾਂਭਣਾ ਆ। ਤੁਹਾਨੂੰ ਖੁਸ਼ ਕਰਨ ਦੇ ਚੱਕਰ ਵਿੱਚ ਮੈਂ ਤਾਂ ਪਾਗਲ ਹੋ ਗਈ ਆ। ਦਿਨ ਨੂੰ ਦਿਨ ਹੀ ਨਹੀਂ ਸਮਝ ਰਹੀ। ਸਵੇਰੇ 5 ਵਜੇ ਉੱਠ ਕੇ ਰਾਤ ਦੇ 11 ਵਜੇ ਤੱਕ ਦਿਮਾਗ ਦਾ ਦਹੀਂ ਬਣ ਜਾਂਦਾ ਆ। ਬਸ ਇਸ ਚੱਕਰ ਵਿੱਚ ਸ਼ਾਇਦ ਕਿ ਤੁਸੀਂ ਹੁਣ ਖੁਸ਼ ਹੋ ਜਾਵੋਗੇ, ਹੁਣ ਤਾਂ ਤੁਹਾਡੇ ਮੂੰਹੋਂ ਤਾਰੀਫ ਨਿਕਲੂਗੀ, ਪਰ ਤੁਹਾਡਾ ਮੂੰਹ ਜਿਵੇਂ ਪਹਿਲਾਂ ਲਮਕਿਆ ਰਹਿੰਦਾ ਸੀ, ਉਵੇਂ ਅੱਜ ਵੀ ਲਮਕਿਆ ਹੀ ਆ। ਖਬਰਦਾਰ ਬਹੂ, ਬਹੁਤ ਬੋਲ ਲਿਆ ਤੂੰ, ਹੋਸ਼ ਵੀ ਆ ਤੈਨੂੰ? ਤੂੰ ਕੀ ਬੋਲ ਰਹੀ ਆ? ਮਾਂ ਜੀ, ਮੈਂ ਕੀ ਗਲਤ ਕਿਹਾ ਆ? ਜਦੋਂ ਮੈਂ ਘਰ ਦੇ ਕੰਮ ਕਰਦੀ ਸੀ, ਉਦੋਂ ਤਾਂ ਤੁਹਾਨੂੰ ਲੱਗਦਾ ਸੀ ਕਿ ਮੈਂ ਸਵੇਰੇ ਸ਼ਾਮ ਦੋ ਰੋਟੀਆਂ ਬਣਾ ਕੇ ਸਾਰਾ ਦਿਨ ਆਰਾਮ ਕਰਦੀ ਆ। ਨੌਕਰੀ ਵਾਲੀ ਬਹੂ ਤੁਹਾਨੂੰ ਚਾਹੀਦੀ ਸੀ ਤੇ ਤੁਸੀਂ ਹੀ ਕਿਹਾ ਸੀ ਕਿ ਮੈਂ ਘਰ ਦੇ ਕੰਮ ਸਾਂਭ ਲਵਾਂਗੀ ਤੇ ਤੂੰ ਨੌਕਰੀ ਕਰ ਲਾ। ਜਦੋਂ ਮੈਂ ਨੌਕਰੀ ਸ਼ੁਰੂ ਕਰ ਦਿੱਤੀ ਤਾਂ ਕੁਝ ਦਿਨਾਂ ਬਾਅਦ ਹੀ ਤੁਸੀਂ ਆਪਣੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ। ਹੁਣ ਤੁਸੀਂ ਚਾਹੁੰਦੇ ਹੋ ਕਿ ਮੈਂ ਘਰ ਤੇ ਬਾਹਰ ਦੋਵੇਂ ਇਕੱਠੇ ਸੰਭਾਲਾਂ। ਉਹ ਵੀ ਕੋਸ਼ਿਸ਼ ਕੀਤੀ ਮੈਂ, ਪਰ ਫਿਰ ਵੀ ਤੁਸੀਂ ਖੁਸ਼ ਨਹੀਂ ਹੋਏ। ਮੈਨੂੰ ਕੀ ਖੁਸ਼ ਕਰੇਂਗੀ ਬਹੂ ਤੂੰ? ਮੈਨੂੰ ਕਮਾ ਕੇ ਦੇਨੀ ਆ? ਨਹੀਂ ਮਾਂ ਜੀ, ਪੇਕੇ ਭੇਜਦੀ ਆ ਮੈਂ। ਤੇ ਭੇਜ ਦੇ ਆਪਣੇ ਪੇਕੇ, ਮੈਨੂੰ ਕੀ ਫਰਕ ਪੈਂਦਾ ਆ? ਮਾਂ ਜੀ, ਤਾਂ ਮੈਨੂੰ ਵੀ ਫਰਕ ਨਹੀਂ ਪੈਣ ਵਾਲਾ। ਮੈਂ ਵੀ ਅੱਜ ਤੋਂ, ਬਲਕਿ ਹੁਣ ਤੋਂ ਹੀ ਨੌਕਰੀ ਛੱਡਦੀ ਆ। ਨਹੀਂ ਕਰਨਾ ਮੈਂ ਤੁਹਾਨੂੰ ਖੁਸ਼, ਨਹੀਂ ਕਰਨੀ ਨੌਕਰੀ। ਬਹੁਤ ਕੋਸ਼ਿਸ਼ ਕਰ ਲਈ ਤੁਹਾਨੂੰ ਕੁਛ ਖੁਸ਼ ਕਰਨ ਦੀ, ਪਰ ਰੱਬ ਨੇ ਜਿਹਦਾ ਮੂੰਹ ਹੀ ਵਿੰਗਾ ਬਣਾਇਆ ਹੋਵੇ, ਉਹ ਸਿੱਧਾ ਕਿਵੇਂ ਹੋ ਸਕਦਾ ਆ? ਹੁਣ ਤੁਸੀਂ ਆਪਣੇ ਹਿਸਾਬ ਨਾਲ ਰਹੋ ਤੇ ਮੈਂ ਆਪਣੇ ਹਿਸਾਬ ਨਾਲ ਰਹੂੰਗੀ। ਮੈਨੂੰ ਜੋ ਸਮਝ ਆਊਗਾ ਮੈਂ ਉਹ ਕਰੂੰਗੀ। ਕਹਿੰਦੇ ਹੋਏ ਗੁੱਸੇ ਨਾਲ ਡਿੰਪਲ ਨੌਕਰੀ ਵੀ ਛੱਡ ਦਿੰਦੀ ਆ ਤੇ ਹੁਣ ਆਰਾਮ ਨਾਲ 6 ਵਜੇ ਉੱਠ ਕੇ ਆਪਣੇ ਘਰ ਦਾ ਕੰਮ ਕਰਦੀ ਆ। ਹੁਣ ਉਹਨੂੰ ਆਪਣੀ ਸੱਸ ਦੀਆਂ ਗੱਲਾਂ ਦਾ ਕੋਈ ਵੀ ਅਸਰ ਨਹੀਂ ਹੁੰਦਾ। ਉਹ ਚਾਹੇ ਸਾਰਾ ਦਿਨ ਰੌਲਾ ਪਾਉਂਦੀ ਰਹੇ, ਬੋਲਦੀ ਰਹੇ, ਉਹ ਚੁੱਪਚਾਪ ਆਪਣੇ ਕਮਰੇ ਵਿੱਚ ਪਈ ਰਹਿੰਦੀ ਆ, ਕਿਉਂਕਿ ਡਿੰਪਲ ਚੰਗੀ ਤਰ੍ਹਾਂ ਸਮਝ ਚੁੱਕੀ ਸੀ ਕਿ ਟੇਢੀ ਚੀਜ਼ ਨੂੰ ਕਦੀ ਵੀ ਸਿੱਧਾ ਨਹੀਂ ਕੀਤਾ ਜਾ ਸਕਦਾ। ਇਹੋ ਜਿਹੇ ਲੋਕਾਂ ਦੇ ਚੱਕਰ ਵਿੱਚ ਪੈ ਕੇ ਬਸ ਆਪਣੀ ਹੀ ਜ਼ਿੰਦਗੀ ਬਰਬਾਦ ਹੋਵੇਗੀ, ਹੋਰ ਕੁਝ ਨਹੀਂ। ਇਸ ਲਈ ਬਿਹਤਰ ਇਹੋ ਰਹੂਗਾ ਕਿ ਮੈਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਵਾਂ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।